ਤੇ ਬੜਾ ਲਾਲਚੀ। ਕੱਲ੍ਹ ਨੇ ਮੈਂ ਇਹਨੂੰ ਪੰਦਰਾਂ ਹਜ਼ਾਰ ਰੁਪਏ ਦਿੱਤਾ ਤੇ ਕਹਿੰਦਾ, ਯਾਰ ਇਹ ਤੂੰ ਮੇਰੇ ਪੈਸੇ ਤੇ ਥੋੜੀ ਰੱਖਣਾ ਕੋਈ ਪੈਸਾ। ਤੇ ਮੈਂ ਉਦੋਂ ਦਾ ਉਹ ਮੈਂ ਆਪਣੇ ਖਰਚ ਵੀ ਛੜੇ ਤੇ ਜੇ ਮੈਂ ਤੇਲ ਪਾਣੀ ਜੀ ਮੈਂ ਕੋਈ ਆਉਣ ਡਿਆ, ਕੋਈ ਜਾਣ ਡਿਆ।
ਮੈਂ ਕਿਹਾ ਕਮੇਟੀ ਪਾਈ ਦੀ ਇੱਥੇ।
ਸਗੋਂ ਮੈਂ- ਹੁਣ ਦੇਖੋ, ਮੈਂ ਤੇਰੇ ਕੋਲ ਆ ਕੇ ਐਸਐਚਓ ਨੂੰ ਦੇ ਦਿੱਤੇ, ਉਹ ਸਾਫ ਦਾ ਸਾਫ ਬਰੀ ਹੈ। ਵੀਹ ਹਜ਼ਾਰ ਮੈਂ ਹੁਣ ਮੈਂ ਮੇਰੇ ਖਾਤੇ 'ਚ, ਤੁਸੀਂ ਤਾਂ ਕਹਿਣਾ ਤਰਸੇਮ ਨੂੰ ਦਿੱਤਾ, ਉਹ ਪੰਦਰਾਂ ਦਿੱਤੇ ਤਾਂ ਵੀ ਰੋਏ, ਪੰਦਰਾਂ ਦਿੱਤੇ ਵੀ।
ਅਸੀਂ ਵੀ ਗੱਲ ਲੱਗੀ ਸਾਨੂੰ ਪੰਜਾਹ ਤੋਂ ਮੰਗਾਣਾ ਕੋਈ ਰੀਡਰ ਕੋਈ ਮੰਗਣ ਦੇ ਕੋਈ।
ਹੋਰ ਯਾਰ, ਮੈਂ ਤੁਹਾਨੂੰ ਦੱਸਾਂ, ਮੈਂ ਉਦੋਂ ਦਾ ਘਰੇ ਆਪਣੇ ਆਪਣਾ ਏਟੀਐਮ ਦੇਖੀ ਮੇਰਾ ਤੂੰ ਇਹ ਉਹ ਮੈਂ ਘੱਟੋ ਘੱਟ।
ਅੱਜ ਇੱਕ ਆਡੀਓ ਏਐਸਆਈ ਤਰਸੇਮ ਲਾਲ, ਜੋ ਕਿ ਸਾਬਕਾ ਚੌਂਕੀ ਇੰਚਾਰਜ ਘਰੋਟਾ ਲੱਗਾ ਸੀ, ਉਸ ਦੀ ਵਾਇਰਲ ਹੋਈ ਹੈ, ਜਿਸ ਦੇ ਵਿੱਚ ਉਹ ਸੁਤੰਤਰ ਭੰਡਾਰੀ ਨਾਂ ਦੇ ਵਿਅਕਤੀ ਨਾਲ ਰਿਸ਼ਵਤ ਦੇ ਪੈਸਿਆਂ ਦੇ ਲੈਣ ਦੇਣ ਬਾਰੇ ਗੱਲਬਾਤ ਕਰ ਰਿਹਾ ਸੀ ਔਰ ਉਸ ਚੀਜ਼ ਨੂੰ ਅਸੀਂ ਆਧਾਰ ਬਣਾ ਕੇ ਉਸ ਦੇ ਖਿਲਾਫ ਕਰਪਸ਼ਨ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ ਔਰ ਇਸ ਮੁਕੱਦਮੇ ਦੀ ਜਿਹੜੀ ਤਫਤੀਸ਼ ਆ, ਉਹ ਡੀਐਸਪੀ ਸ਼੍ਰੀ ਦਲਜੀਤ ਸਿੰਘ ਅਮਲ ਵਿੱਚ ਲਿਆ ਰਹੇ ਨੇ। ਪਰ ਇਸ ਚੀਜ਼ ਨੂੰ ਨਾਲ ਦੇ ਨਾਲ ਅਸੀਂ ਉਹਨੂੰ ਅਹ, ਮੁਅੱਤਲ ਵੀ ਕਰ ਦਿੱਤਾ ਹੈ ਤੇ ਅਗਲੀ ਕਾਰਵਾਈ ਜਿਹੜੀ ਉਸ ਦੇ ਖਿਲਾਫ ਚੱਲ ਪਈ ਹੈ। ਔਰ ਇਸ ਦੇ ਨਾਲ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਉਹ ਕਿੰਨਾ ਚੀਜ਼ਾਂ, ਕਿੰਨਾ ਕਾਰਨਾਂ ਕਰਕੇ ਉਹ ਜਿਹੜਾ ਉਹ ਪੈਸਿਆਂ ਦੀ ਮੰਗ ਕਰ ਰਿਹਾ ਸੀਗਾ, ਉਹ ਕੀ ਕਾਰਨ ਸੀ।